ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਇਹ ਸਮਝਣ ਦਾ ਯਤਨ ਕਰਾਂਗੇ ਕਿ ਜਿਹੜੇ ਭਗਤ ਧੰਨਾ ਜੀ ਹੋਏ ਨੇ, ਬਾਬਾ ਧੰਨਾ ਸਾਹਿਬ ਹੋਏ ਨੇ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪ੍ਰਤੱਖ ਦਰਸ਼ਨ ਕਰ ਲੈਂਦੇ ਨੇ, ਉਰੇ ਰੱਬ ਨੂੰ ਪਾ ਲੈਂਦੇ ਨੇ। ਇਹਨਾਂ ਨੂੰ ਇਹ ਚੇਟਕ, ਇਹ ਇਹਨਾਂ ਨੂੰ ਜਾਗ ਕਿਵੇਂ ਲੱਗੀ ਕਿ ਰੱਬ ਨੂੰ ਪਾਇਆ ਜਾਏ? ਪਰ ਜਦੋਂ ਅਸੀਂ ਲੋਕਾਂ ਤੋਂ ਕਹਾਣੀਆਂ ਸੁਣਦੇ ਹਾਂ ਜਾਂ ਬਣਾਈਆਂ ਹੋਈਆਂ ਸਾਖੀਆਂ ਸੁਣਦੇ ਹਾਂ, ਉਹ ਤਾਂ ਕਹਿ ਰਹੇ ਨੇ ਨਹੀਂ ਜੀ, ਬਾਬਾ ਧੰਨਾ ਸਾਹਿਬ ਨੂੰ, ਭਗਤ ਧੰਨਾ ਜੀ ਨੂੰ ਤਾਂ ਇੱਕ ਪੰਡਤ ਨੇ ਲਗਾਇਆ ਸੀ ਕਿ ਤੂੰ ਰੱਬ ਦਾ ਨਾਮ ਜਪ। ਪਰ ਆਪਾਂ ਬਾਬਾ ਧੰਨਾ ਸਾਹਿਬ ਦੀ ਬਾਣੀ ਨੂੰ ਪੁੱਛੀਏ, ਕਿਉਂਕਿ ਉਹਨਾਂ ਨੇ ਵੀ ਬਾਣੀ ਲਿਖੀ ਆ ਨਾ, ਉਹਨਾਂ ਦੇ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਉਹਨਾਂ ਨੂੰ ਤਾਂ ਪੁੱਛੀਏ ਕਿ ਤੁਸੀਂ ਰੱਬ ਕਿਵੇਂ ਪਾਇਆ, ਕਿੱਥੋਂ ਪਾਇਆ, ਰੱਬ ਪਾਉਣ ਦੀ ਜੋ ਮਨ ਦੇ ਵਿੱਚ ਆਸ ਕਿੱਥੋਂ ਪੈਦਾ ਹੋਈ, ਇਹ ਤਾਂ ਸਾਨੂੰ ਦੱਸਿਆ ਜਾਵੇ। ਤੇ ਗੁਰੂ ਪਿਆਰਿਓ, ਜਦੋਂ ਅਸੀਂ ਬਾਣੀ ਪੜ੍ਹਨ ਦਾ ਯਤਨ ਕੀਤਾ ਤਾਂ ਬਾਬਾ ਧੰਨਾ ਸਾਹਿਬ ਨੇ ਸਪਸ਼ਟ ਆਖ ਦਿੱਤਾ। ਕੀ ਆਖਿਆ? ਧੰਨੈ ਧਨ ਪਾਇਆ ਧਰਨੀ ਤਰ। ਧੰਨੇ ਨੇ ਭਾਈ ਧਨ ਪਾ ਲਿਆ, ਧਰਨੀ ਤਰ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਪਾ ਲਿਆ, ਰੱਬ ਨੂੰ ਪਾ ਲਿਆ। ਕਿੱਥੋਂ ਪਾਇਆ? ਮਿਲ ਜਨ ਸੰਤ ਸਮਾਨਿਆ, ਰੱਬ ਦੇ ਪਿਆਰਿਆਂ ਨੂੰ ਮਿਲ ਕੇ ਰੱਬ ਪਾ ਲਿਆ। ਇਹ ਤਾਂ ਖੁਦ ਕਹਿ ਰਹੇ ਨੇ ਨਾ ਬਾਬਾ ਧੰਨਾ ਸਾਹਿਬ, ਭਗਤ ਧੰਨਾ ਜੀ। ਔਰ ਇਸੇ ਸ਼ਬਦ ਦੀ ਵਿਆਖਿਆ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੀਤੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਹ ਗੱਲ ਨੂੰ ਬੜੇ ਸੋਹਣੇ ਤਰੀਕੇ ਨਾਲ ਸਾਡੇ ਸਾਹਮਣੇ ਰੱਖ ਰਹੇ ਹਨ ਕਿ ਬਾਬਾ ਧੰਨਾ ਸਾਹਿਬ ਜੀ, ਸਤਿਗੁਰੂ ਧੰਨਾ ਜੀ ਮਹਾਰਾਜ ਜੇ ਰੱਬ ਨੂੰ ਪਾਉਂਦੇ ਨੇ, ਅਕਾਲ ਪੁਰਖ ਨੂੰ ਪਾਉਂਦੇ ਨੇ, ਰੱਬ ਦੇ ਦਰਸ਼ਨ ਦੀਦਾਰ ਕਰਦੇ ਨੇ, ਮਨ ਦੇ ਵਿੱਚ ਜਿਹੜੀ ਜਗਿਆਸਾ ਪੈਦਾ ਹੁੰਦੀ ਹੈ ਜਾਂ ਰੱਬ ਨੂੰ ਪਾਉਣ ਦੀ ਆਸ ਪੈਦਾ ਹੁੰਦੀ ਹੈ, ਇਹ ਐਵੇਂ ਨਹੀਂ ਪੈਦਾ ਹੋਈ। ਫਿਰ ਕਿਵੇਂ ਪੈਦਾ ਹੋਈ ਹੈ? ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਆਖਿਆ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੀ ਕਹਿ ਰਹੇ ਨੇ? ਆਸਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ। ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇੱਥੇ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਉਦਾਹਰਨ ਦੇ ਕੇ ਦੇਣਾ ਸਮਝਾਉਂਦੇ ਨੇ ਕਿ ਜਿਹੜੀ ਬਾਬਾ ਧੰਨਾ ਜੀ ਦੇ ਮਨ ਦੇ ਵਿੱਚ ਰੱਬ ਨੂੰ ਪਾਉਣ ਦੀ ਚੇਟਕ ਲੱਗੀ, ਮਨ ਦੇ ਵਿੱਚ ਆਸ ਜਾਗੀ, ਉਸ ਵੱਲ ਧਿਆਨ ਖਿੱਚਣਾ ਚਾਹੁੰਦੇ ਨੇ ਤੇ ਨਾਮ ਕਿਹਨਾਂ ਦਾ ਲੈ ਰਹੇ ਨੇ? ਬਾਬਾ ਨਾਮਦੇਵ ਸਾਹਿਬ ਦਾ। ਕੀ ਕਹਿ ਰਹੇ ਨੇ? ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਗੋਬਿੰਦ ਦਾ ਅਰਥ ਹੈ ਰੱਬ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਭਗਤ ਨਾਮਦੇਵ ਜੀ ਹੋਏ ਨੇ, ਜਿਨ੍ਹਾਂ ਦਾ ਜਿਹੜਾ ਮਨ ਸੀ ਉਹ ਗੋਬਿੰਦ ਦੇ ਨਾਲ, ਰੱਬ ਦੇ ਨਾਲ ਲੀਣਾ ਮਤਲਬ ਲੀਨ ਰਹਿੰਦਾ ਸੀ, ਹਰ ਵਕਤ ਰੱਬ ਦੇ ਨਾਲ ਇੱਕਮਿਕ ਹੋਇਆ ਰਹਿੰਦਾ ਸੀ। ਤੇ ਲੋਕ ਇਸ ਬਾਬਾ ਨਾਮਦੇਵ ਸਾਹਿਬ ਮਹਾਰਾਜ ਨੂੰ ਅੱਧੀ ਦਮੜੀ ਦਾ ਬੰਦਾ ਆਖਦੇ ਸਨ, ਅੱਧੀ ਦਮੜੀ ਦਾ। ਅੱਜ ਵੀ ਕਈ ਕਹਿ ਦਿੰਦੇ ਨੇ ਨਾ ਕਿ ਤੂੰ ਫ- ਫਲਾਨਿਆ, ਕਿਸੇ ਨੂੰ ਕਹਿਣਾ ਹੋਵੇ ਨਾ ਕਿ ਤੂੰ ਤਾਂ ਬਈ ਧੇਲੇ ਦਾ ਬੰਦਾ ਨਹੀਂ, ਧੇਲਾ ਕਹਿੰਦੇ ਨੇ ਪੈਸੇ ਨੂੰ, ਵੀ ਤੂੰ ਤਾਂ ਧੇਲੇ ਦਾ ਬੰਦਾ ਵੀ ਨਹੀਂ, ਪੈਸੇ ਦਾ ਬੰਦਾ ਵੀ ਨਹੀਂ ਹੈਗਾ ਤੂੰ। ਤੇ ਉਸ ਸਮੇਂ ਬਾਬਾ ਨਾਮਦੇਵ ਸਾਹਿਬ ਮਹਾਰਾਜ ਨੂੰ ਉੱਚ ਜਾਤੀਏ ਕਹਿੰਦੇ ਹੁੰਦੇ ਸਨ ਕਿ ਨਾਮਦੇਵ ਤੂੰ ਤਾਂ ਅੱਧੀ ਕੌਡੀ ਦਾ ਵੀ ਨਹੀਂ, ਉਦੋਂ ਕੌਡੀਆਂ ਦੀ ਕੀਮਤ ਵੀ ਹੁੰਦੀ ਸੀ, ਪਰ ਤੂੰ ਤਾਂ ਅੱਧੀ ਕੌਡੀ ਦਾ ਵੀ ਨਹੀਂ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦੱਸਿਆ, ਕਹਿੰਦੇ ਆਡ ਦਾਮ ਕੋ ਛੀਪਰੋ, ਛੀਪਰੋ ਦਾ ਅਰਥ ਹੈ ਛੀਂਬਾ। ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਜਾਤ ਸੀ ਛੀਂਬਾ। ਆਡ ਦਾਮ ਕੋ, ਆਡ ਮਤਲਬ ਅੱਧੀ, ਦਾਮ ਮਤਲਬ ਦਮੜੀ। ਛੀਪਰੋ ਹੋਇਓ ਲਾਖੀਣਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਦੁਨੀਆ ਦੇ ਲੋਕੋ, ਜਿਹੜੇ ਨਾਮਦੇਵ ਸਾਹਿਬ ਮਹਾਰਾਜ ਨੂੰ ਉੱਚ ਜਾਤੀ ਦੇ ਲੋਕ ਕਹਿੰਦੇ ਸਨ ਕਿ ਨਾਮਦੇਵ ਤਾਂ ਅੱਧੀ ਕੌਡੀ ਦਾ ਵੀ ਨਹੀਂ, ਪਰ ਪੜ੍ਹ ਕੇ ਵੇਖੋ ਨਾਮਦੇਵ ਸਾਹਿਬ ਮਹਾਰਾਜ ਜੀ ਦਾ ਇਤਿਹਾਸ, ਉਹ ਜਦੋਂ ਰੱਬ ਨਾਲ ਇੱਕਮਿਕ ਹੋ ਗਏ, ਰੱਬ ਨਾਲ ਲੀਨ ਹੋ ਗਏ, ਜਿਹਨੂੰ ਲੋਕ ਕਹਿੰਦੇ ਸੀ ਇਹ ਅੱਧੀ ਦਮੜੀ ਦਾ ਨਹੀਂ, ਕਹਿੰਦੇ ਉਹਦੀ ਕੀਮਤ ਲੱਖਾਂ 'ਚ ਪੈ ਗਈ। ਆਖੋ ਸਤਨਾਮ। ਬਾਬਾ ਨਾਮਦੇਵ ਸਾਹਿਬ ਮਹਾਰਾਜ ਦੇ ਬਰਾਬਰ ਦਾ ਕੋਈ ਹੋਇਆ ਹੀ ਨਹੀਂ। ਫਿਰ ਇੱਥੇ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਉਦਾ- ਉਦਾਹਰਨ ਦੇ ਰਹੇ ਨੇ। ਅੱਗੇ ਰਹਾਉ ਆ ਜਾਂਦਾ। ਫਿਰ ਦੂਜੀ ਉਦਾਹਰਨ ਦਿੰਦੇ ਨੇ ਬਾਬਾ ਕਬੀਰ ਸਾਹਿਬ ਜੀ ਦੀ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਬਾਬਾ ਕਬੀਰ ਸਾਹਿਬ ਮਹਾਰਾਜ ਜੀ ਨੇ ਬੁਣਨਾ ਤਣਨਾ ਤਿਆਗ ਦਿੱਤਾ ਸੀ, ਕਿਉਂਕਿ ਖੱਡੀਆਂ ਬੁਣਦੇ ਸਨ, ਕੰਬਲ ਚਾਦਰਾਂ ਦਰੀਆਂ ਬੁਣਦੇ ਸਨ, ਕਿਰਤ ਨਹੀਂ ਛੱਡੀ। ਇੱਥੇ ਮਾਇਆ ਦਾ ਤਾਣਾ ਬਾਣਾ ਜਿਹੜਾ ਬੁਣਦੇ ਸਨ ਉਹ ਛੱਡ ਦਿੱਤਾ ਉਹਨਾਂ ਨੇ, ਕਿਰਤ ਨਹੀਂ ਛੱਡੀ। ਕਿਰਤ ਨਾਲ ਤਾਂ ਪ੍ਰੇਮ ਹੈ, ਕਿਰਤ ਕਰਕੇ ਤਾਂ ਪਰਿਵਾਰ ਨੂੰ ਪਾਲਣਾ ਹੈ। ਸਤਿਗੁਰਾਂ ਨੇ ਤਾਂ ਕਿਰਤ ਨੂੰ ਮੁੱਖ ਰੱਖਿਆ, ਕਿਰਤ ਥੋੜ੍ਹੀ ਛੱਡੀ ਹੈ। ਨਹੀਂ, ਮਾਇਆ ਰੂਪੀ ਤਾਣਾ ਬਾਣਾ ਜਿਹੜਾ ਅਸੀਂ ਬੁਣਦੇ ਹਾਂ ਨਾ, ਆਪਣੇ ਮਾੜੇ ਵਿਚਾਰਾਂ ਦੇ ਖਿਆਲ ਬੁਣਦੇ ਹਾਂ, ਕਹਿੰਦੇ ਇਹ ਛੱਡ ਦਿੱਤੇ ਬਾਬਾ ਕਬੀਰ ਸਾਹਿਬ ਨੇ। ਪ੍ਰੀਤ ਚਰਨ ਕਬੀਰਾ। ਤੇ ਕਬੀਰ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਪਾ ਲਈ। ਨੀਚ ਕੁਲਾ ਜੋ ਲਾਹਰਾ ਭਇਓ ਗੁਨੀ ਗਹੀਰਾ। ਨੀਚ ਕੁੱਲਾ, ਉੱਚ ਜਾਤੀਏ ਕਹਿੰਦੇ ਸਨ ਇਹ ਨਾਮ ਬਾਬਾ ਕਬੀਰ ਸਾਹਿਬ ਨੀਚ ਕੁੱਲ ਵਾਲਾ ਹੈ, ਨੀਵੀਂ ਜਾਤ ਵਾਲਾ ਹੈ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਹੀਂ ਉਹ ਲੋਕੋ, ਜਿਹੜੇ ਕਬੀਰ ਸਾਹਿਬ ਨੂੰ ਤੁਸੀਂ ਜੁਲਾਹਾ ਵੀ ਆਖਦੇ ਹੋ ਤੇ ਨਾਲੇ ਨੀਚ ਕੁੱਲ ਵਾਲਾ ਵੀ ਆਖਦੇ ਹੋ, ਕਹਿੰਦੇ ਜਦੋਂ ਉਹ ਰੱਬ ਦੇ ਨਾਲ ਪ੍ਰੀਤ ਪਾ ਕੇ ਬੈਠ ਜਾਂਦੇ ਨੇ ਨਾ, ਤਾਂ ਸਤਿਗੁਰ ਕਹਿੰਦੇ ਗੁਣੀ ਗਹੀਰਾ ਗੁਣਾਂ ਦੇ ਸਾਗਰ ਬਣ ਜਾਂਦੇ ਨੇ। ਆਖੋ ਸਤਨਾਮ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਰੱਬ ਦੇ ਵਿੱਚ ਤੇ ਕਬੀਰ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਜਾਂਦਾ। ਇਹ ਤਾਂ ਬਾਬਾ ਕਬੀਰ ਸਾਹਿਬ ਨੇ ਖੁਦ ਆਖਿਆ, ਅਬ ਤੋ ਜਾਏ ਚੜੇ ਸਿੰਘਾਸਣ ਮਿਲੈ ਹੈ ਸਾਰੰਗ ਪਾਣੀ। ਸਿੰਘਾਸਣ ਤੇ ਬੈਠ ਗਏ ਬਾਬਾ ਕਬੀਰ ਸਾਹਿਬ। ਕਿਹੜੇ ਸਿੰਘਾਸਣ ਤੇ? ਜਿਹੜੇ ਸਿੰਘਾਸਣ ਤੇ ਰੱਬ ਬੈਠਾ, ਉਹ ਸਿੰਘਾਸਣ ਤੇ ਰੱਬ ਨੇ ਬਿਠਾ ਲਿਆ ਬਰਾਬਰ। ਅਬ ਤੋ ਜਾਏ ਚੜੇ ਸਿੰਘਾਸਣ ਮਿਲੈ ਹੈ ਸਾਰੰਗ ਪਾਣੀ। ਉਹ ਰੱਬ ਨਾਲ ਮਿਲਾਪ ਹੋ ਗਿਆ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਰਾਮ ਤੇ ਕਬੀਰ ਇੱਕ ਬਣ ਗਏ, ਕੋਈ ਫਰਕ ਨਹੀਂ ਰਿਹਾ। ਜਿਨ੍ਹਾਂ ਨੂੰ ਲੋਕ ਨੀਚ ਕੁੱਲ ਦਾ ਜੁਲਾਹਾ ਕਹਿੰਦੇ ਸੀ, ਉਹ ਤਾਂ ਰੱਬ ਨਾਲ ਪ੍ਰੀਤ ਪਾ ਕੇ ਗੁਣਾਂ ਦਾ ਸਾਗਰ ਬਣ ਗਏ ਨੇ। ਤੇ ਅਗਲੀ ਉਦਾਹਰਨ ਦਿੰਦੇ ਨੇ ਬਾਬਾ ਰਵਿਦਾਸ ਸਾਹਿਬ ਮਹਾਰਾਜ ਜੀ ਦੀ। ਇਹ ਉਦਾਹਰਨਾਂ ਕਿਉਂ ਦਿੰਦੇ ਨੇ ਆਪਾਂ ਨੂੰ ਅਖੀਰ ਤੇ ਜਾ ਕੇ ਪਤਾ ਲੱਗੇਗਾ। ਮੈਂ ਫੇਰ ਬੇਨਤੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਇਹ ਦੱਸਣਾ ਕਿ ਜਿਹੜੇ ਬਾਬਾ ਧੰਨਾ ਸਾਹਿਬ ਸਤਿਗੁਰੂ ਧੰਨਾ ਭਗਤ ਧੰਨਾ ਜੀ ਹੋਏ ਨੇ, ਉਹਨਾਂ ਦੇ ਵਿੱਚ ਰੱਬ ਨੂੰ ਪਾਉਣ ਦੀ ਜਿਹੜੀ ਜਗਿਆਸਾ ਕਿੱਥੋਂ ਪੈਦਾ ਹੋਈ, ਉਹ ਇਹ ਸ਼ਬਦ ਦੇ ਵਿੱਚ ਦੱਸ ਰਹੇ ਨੇ। ਕੀ ਕਹਿ ਰਹੇ ਨੇ ਬਾਬਾ ਰਵਿਦਾਸ ਸਾਹਿਬ ਦਾ ਜ਼ਿਕਰ ਕਰਕੇ? ਰਵਿਦਾਸ ਢੁਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ। ਜਿਹੜਾ ਬਾਬਾ ਰਵਿਦਾਸ ਸਾਹਿਬ ਨੇ ਨਾ, ਇਹ ਢੁਵੰਤਾ ਦਾ ਮਤਲਬ ਹੁੰਦਾ ਢੋਣਾ, ਢੋਰ ਪਸ਼ੂ, ਨੀਤ ਨਿੱਤ, ਮਰੇ ਹੋਏ ਪਸ਼ੂਆਂ ਨੂੰ ਢੋਂਦੇ ਸਨ। ਉਹਨਾਂ ਨੇ ਮਾਇਆ ਤਿਆਗ ਦਿੱਤੀ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਤੇ ਗੁਰੂ ਪਿਆਰਿਓ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਇਹਨਾਂ ਨੇ ਹਰੀ ਦਾ ਦਰਸ਼ਨ ਪਾ ਲਿਆ ਸੀ। ਕਿੱਥੋਂ? ਸੰਗਤ ਦੇ ਵਿੱਚੋਂ। ਗੁਰੂ ਰਵਿਦਾਸ ਵੀ ਰੱਬ ਦਾ ਰੂਪ ਬਣ ਗਏ। ਜਿਨ੍ਹਾਂ ਨੂੰ ਲੋਕ ਚਮਾਰ ਕਹਿੰਦੇ ਸੀ, ਅੱਜ ਉਹੀ ਚਮਾਰ ਦੇ ਚਰਨਾਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਉੱਚ ਜਾਤੀਏ ਕਹਾਉਣ ਵਾਲੇ ਗੁਰੂ ਰਵਿਦਾਸ ਦੇ ਚਰਨਾਂ 'ਚ ਆ ਕੇ ਨਮਸਕਾਰਾਂ ਕਰਦੇ ਨੇ, ਮੱਥੇ ਟੇਕਦੇ ਨੇ। ਆਖੋ ਸਤਨਾਮ। ਇਹ ਹੈ ਰੱਬ ਦੇ ਨਾਮ ਜਪਣ ਦੀ ਤਾਕਤ। ਫਿਰ ਅਗਲੀ ਉਦਾਹਰਨ ਹੈ, ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਸੈਣ ਬਾਬਾ ਸਾਇਣ ਸਾਹਿਬ ਹੋਏ ਨੇ, ਜਿਨ੍ਹਾਂ ਨੂੰ ਲੋਕ ਆਖਦੇ ਨੇ ਕਿ ਨਾਈਆਂ ਦੇ ਗੁਰੂ ਨੇ। ਨਹੀਂ, ਉਹ ਨਾਈਆਂ ਦੇ ਕੱਲਿਆਂ ਦੇ ਨਹੀਂ, ਉਹ ਸਾਰਿਆਂ ਦੇ ਸਤਿਗੁਰ ਨੇ। ਆਖੋ ਸਤਨਾਮ। ਕਿਉਂ ਸਾਰਿਆਂ ਦੇ ਨੇ? ਕਿਉਂਕਿ ਜਿਹੜੀ ਉਹਨਾਂ ਦੀ ਬਾਣੀ ਹੈ ਨਾ, ਉਹ ਸਾਰਿਆਂ ਨੂੰ ਉਪਦੇਸ਼ ਦੇ ਰਹੀ ਹੈ, ਸਾਰਿਆਂ ਲਈ ਸਾਂਝਾ ਉਪਦੇਸ਼ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ ਹੈ।
ਤੇ ਸੈਨ ਨਾਈ ਬੁੱਤਕਾਰੀਆ, ਕਹਿੰਦੇ ਸੈਣ ਨਾਈ ਹੋਏ ਨੇ, ਇੱਕ ਨਾਈ ਕੁੱਲ ਦੇ ਵਿੱਚ, ਬਰਾਦਰੀ ਦੇ ਵਿੱਚ ਭਗਤ ਸੈਣ ਸਾਹਿਬ ਹੋਏ ਨੇ, ਬਾਬਾ ਸੈਣ ਸਾਹਿਬ। ਉਹ ਬੁੱਤੀਆਂ ਕਰਦੇ ਸਨ। ਬੁੱਤੀਆਂ ਕਰਨ ਦਾ ਮਤਲਬ ਹੁੰਦਾ ਵੀ ਲੋਕਾਂ ਦੇ ਖੁਸ਼ੀ ਦੇ ਅਤੇ ਗਮੀ ਦੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਦੂਰ ਦੁਰਾਡੇ ਜਾ ਕੇ ਸੁਨੇਹੇ ਦੇ ਕੇ ਆਉਣੇ। ਕੋਈ ਵੀ ਖੁਸ਼ੀ ਦਾ ਹੋਵੇ, ਗਮੀ ਦਾ ਹੋਵੇ, ਉਹ ਸੁਨੇਹੇ ਦੇਣੇ। ਕਿਸੇ ਦਾ ਸਾਕ ਕਰਾਉਣਾ, ਉਹਦੇ ਲਈ ਪੱਕ ਠੱਕ ਕਰਾਉਣ ਵਾਲੇ ਸਨ, ਬੁੱਤੀਆਂ ਲੈ ਕੇ ਜਾਂਦੇ ਸਨ, ਇਸ ਕਰਕੇ ਉਹਨਾਂ ਨੂੰ ਬੁੱਤਕਾਰੀਆ ਲਿਖਿਆ। ਘਰ ਘਰ ਸੁਣਿਆ, ਉਹਨਾਂ ਦੀ ਸ਼ੋਭਾ ਵੀ ਘਰ ਘਰ ਦੇ ਵਿੱਚ ਹੋ ਗਈ। ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਕ ਹੋਰ ਰੱਬ ਦਾ ਭਗਤ ਹੈ, ਇੱਕ ਹੋਰ ਰੱਬ ਦਾ ਰੂਪ ਬਣ ਗਿਆ ਹੈ। ਉਹ ਕੌਣ ਹੈ? ਉਹ ਨਾਈ ਕੁੱਲ ਦੇ ਵਿੱਚੋਂ ਪੈਦਾ ਹੋਇਆ ਬਾਬਾ ਸੈਣ ਹੈ। ਆਖੋ ਸਤਨਾਮ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ। ਬਾਬਾ ਸੈਣ ਸਾਹਿਬ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਪਾਰ ਬ੍ਰਹਮ ਖੁਦ ਵਸ ਗਿਆ ਕੇ ਉਜਾਗਰ ਹੋ ਗਿਆ। ਬਾਬਾ ਸੈਣ ਰੱਬ ਦਾ ਰੂਪ ਬਣ ਗਏ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਬਣ ਗਏ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਰੱਬ ਦੇ ਭਗਤਾਂ ਦੇ ਵਿੱਚ ਭਗਤ ਸੈਣ ਦੀ ਵੀ ਗਿਣਤੀ ਹੋਣੀ ਸ਼ੁਰੂ ਹੋ ਗਈ। ਅਖੀਰ ਤੇ ਕੀ ਕਹਿੰਦੇ ਨੇ? ਇਹ ਬਿਧ ਸੁਣ ਕੇ ਜੱਟ ਰੋ। ਆਪਾਂ ਸ਼ੁਰੂਆਤ ਕੀਤੀ ਸੀ ਨਾ ਕਿ ਬਾਬਾ ਧੰਨਾ ਸਾਹਿਬ ਦੇ ਮਨ ਵਿੱਚ ਰੱਬ ਨੂੰ ਪਾਉਣ ਦੀ ਜਗਿਆਸਾ ਕਿੱਥੋਂ ਪੈਦਾ ਹੋਈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇੱਥੋਂ ਹੋਈ। ਕਿਵੇਂ? ਇਹ ਬਿਧ ਸੁਣ ਕੇ, ਇਹ ਵਿਧੀ ਦਾ ਮਤਲਬ ਤਰੀਕਾ, ਜਿਹੜਾ ਤਰੀਕਾ ਬਾਬਾ ਰਵਿਦਾਸ ਸਾਹਿਬ ਨੇ ਵਰਤਿਆ, ਜਿਹੜਾ ਤਰੀਕਾ ਬਾਬਾ ਨਾਮਦੇਵ ਸਾਹਿਬ ਨੇ ਵਰਤਿਆ, ਜਿਹੜਾ ਤਰੀਕਾ ਬਾਬਾ ਕਬੀਰ ਸਾਹਿਬ, ਬਾਬਾ ਸੈਣ ਸਾਹਿਬ ਨੇ ਵਰਤਿਆ, ਉਹੀ ਤਰੀਕੇ ਨੂੰ ਅੱਜ ਭਗਤ ਧੰਨਾ ਜੀ ਵਰਤ ਰਹੇ ਨੇ। ਭਗਤ ਧੰਨਾ ਜੀ ਮਨ ਦੇ ਵਿੱਚ ਵਿਚਾਰ ਕਰ ਰਹੇ ਨੇ, ਜੇ ਇੱਥੇ ਸੰਸਾਰ ਦੇ ਉੱਤੇ ਭਗਤ ਨਾਮਦੇਵ ਜੀ ਰੱਬ ਨੂੰ ਪਾ ਸਕਦੇ ਨੇ, ਬਾਬਾ ਸੈਣ ਸਾਹਿਬ ਰੱਬ ਨੂੰ ਪਾ ਸਕਦੇ ਨੇ, ਬਾਬਾ ਰਵਿਦਾਸ ਸਾਹਿਬ ਰੱਬ ਨੂੰ ਪਾ ਸਕਦੇ ਨੇ, ਬਾਬਾ ਕਬੀਰ ਸਾਹਿਬ ਰੱਬ ਨੂੰ ਪਾ ਸਕਦੇ ਨੇ, ਫਿਰ ਭਗਤ ਧੰਨਾ ਜੀ ਕਹਿੰਦੇ ਮੈਂ ਕਿਉਂ ਨਹੀਂ ਰੱਬ ਨੂੰ ਪਾ ਸਕਦਾ, ਮੈਂ ਵੀ ਪਾ ਸਕਦਾ ਕਹਿੰਦੇ। ਫਿਰ ਇਹ ਬਿਧ ਸੁਣ ਕੇ ਜੱਟ ਰੂ, ਜੱਟ ਰੋ ਦਾ ਅਰਥ ਹੈ ਜੱਟ, ਕਿਰਤ ਵਿਰਤ ਕਰਨੇ ਵਾਲੇ ਸਨ, ਖੇਤ ਸਨ, ਜ਼ਮੀਨ ਸੀ। ਉਸ ਸਮੇਂ ਡੰਗਰ ਪਸ਼ੂ ਘਰਾਂ ਦੇ ਵਿੱਚ ਰੱਖੇ ਹੋਏ ਸਨ, ਹਲ ਵਗੈਰਾ ਡੰਗਰਾਂ ਦੇ ਨਾਲ ਖੇਤੀ ਕਰਿਆ ਕਰਦੇ ਸਨ, ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਸਨ, ਇਸ ਕਰਕੇ ਜੱਟ ਲਿਖਿਆ। ਇਹ ਬਿਧ ਜੁਨ ਇਹ ਬਿਧ ਸੁਣ ਕੇ ਜੱਟ ਰੋ, ਉੱਪਰ ਵਾਲੀ ਵਿਧੀ ਸੁਣ ਕੇ ਉੱਠ ਭਗਤੀ ਲਾਗਾ।
ਫਿਰ ਭਗਤ ਧੰਨਾ ਜੀ ਵੀ ਰੱਬ ਦੀ ਭਗਤੀ ਦੇ ਵਿੱਚ ਜੁੜ ਗਏ। ਉਹ ਕਹਿੰਦੇ ਜੇ ਬਾਬਾ ਰਵਿਦਾਸ ਸਾਹਿਬ ਰੱਬ ਦੀ ਭਗਤੀ ਵਿੱਚ ਜੁੜ ਕੇ ਰੱਬ ਨੂੰ ਪਾ ਸਕਦੇ ਨੇ, ਬਾਬਾ ਨਾਮਦੇਵ ਸਾਹਿਬ ਰੱਬ ਦੇ ਭਗਤ ਬਣ ਕੇ ਰੱਬ ਦੀ ਭਗਤੀ ਕਰਕੇ ਰੱਬ ਨੂੰ ਪਾ ਸਕਦੇ ਨੇ, ਬਾਬਾ ਕਬੀਰ ਸਾਹਿਬ ਰੱਬ ਦੀ ਭਗਤੀ ਕਰਕੇ ਰੱਬ ਨੂੰ ਪਾ ਸਕਦੇ ਨੇ, ਬਾਬਾ ਸੈਣ ਰੱਬ ਦੀ ਭਗਤੀ ਕਰਕੇ ਰੱਬ ਨੂੰ ਪਾ ਸਕਦੇ ਨੇ, ਫਿਰ ਮੈਂ ਰੱਬ ਦੀ ਭਗਤੀ ਕਰਕੇ ਰੱਬ ਨੂੰ ਕਿਉਂ ਨਹੀਂ ਪਾ ਸਕਦਾ? ਮੈਂ ਵੀ ਪਾ ਸਕਦਾ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬਖਸ਼ਿਸ਼ ਹੀ ਐਸੀ ਹੋ ਗਈ ਫਿਰ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਧੰਨਾ ਤਾਂ ਫਿਰ ਵੱਡਿਆਂ ਭਾਗਾਂ ਵਾਲਾ ਬਣ ਗਿਆ। ਕਿਉਂ? ਕਿਉਂਕਿ ਰੱਬ ਦੇ ਪ੍ਰਤੱਖ ਦਰਸ਼ਨ ਕਰ ਲਏ। ਆਖੋ ਸਤਨਾਮ। ਰੱਬ ਦੇ ਦਰਸ਼ਨ ਕੀਤੇ ਉਹਨਾਂ ਨੇ, ਉਹ ਵੀ ਰੱਬ ਦਾ ਰੂਪ ਬਣ ਗਏ। ਤੇ ਤਾਂਹੀਓ ਤਾਂ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ ਨਾ, ਧੰਨੈ ਧਨ ਪਾਇਆ ਧਰਨੀ ਤਰ, ਮਿਲ ਜਨ ਸੰਤ ਸਮਾਨਿਆ। ਸੰਤਾਂ ਦੀ ਸੰਗਤ ਕਰਕੇ, ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ, ਰੱਬ ਨਾਲ ਮਿਲਾਪ ਕਰਕੇ ਉਹ ਰੱਬ ਦਾ ਜਿੱਥੇ ਰੂਪ ਹੋਏ ਨੇ, ਉੱਥੇ ਉਹਨਾਂ ਨੇ ਰੱਬ ਦੇ ਦਰਸ਼ਨ ਦੀਦਾਰੇ ਕਰ ਲਏ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇ ਮਨ ਵਿੱਚ ਜਗਿਆਸਾ ਪੈਦਾ ਹੋਈ ਹੈ ਨਾ ਬਾਬਾ ਧੰਨਾ ਸਾਹਿਬ ਜੀ ਦੇ, ਤਾਂ ਬਾਬਾ ਨਾਮਦੇਵ ਸਾਹਿਬ ਮਹਾਰਾਜ, ਬਾਬਾ ਰਵਿਦਾਸ, ਬਾਬਾ ਕਬੀਰ, ਬਾਬਾ ਸੈਣ ਜੀ ਦਾ ਜੀਵਨ ਵੇਖ ਕੇ ਹੋਈ ਹੈ। ਪਰ ਸਾਡੇ ਭਾਗ ਵੇਖੋ, ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਰੋਜ਼ ਬਾਣੀ ਨੂੰ ਸੁਣਦੇ ਹਾਂ। ਜਿਹੇ ਜਿਹੀ ਜਗਿਆਸਾ ਬਾਬਾ ਧੰਨਾ ਸਾਹਿਬ ਦੇ ਮਨ ਵਿੱਚ ਪੈਦਾ ਹੋਈ ਸੀ ਨਾ, ਸਾਡੇ ਨਹੀਂ ਹੋ ਸਕੀ। ਤੇ ਬਾਬਾ ਧੰਨਾ ਸਾਹਿਬ ਤਾਂਹੀਓ ਤਾਂ ਵੱਡੇ ਭਾਗਾਂ ਵਾਲੇ ਬਣੇ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਲਿਖਦੇ ਨੇ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਉਹ ਵੱਡਿਆਂ ਭਾਗਾਂ ਵਾਲੇ ਬਣ ਗਏ, ਸਾਡੇ ਸਤਿਗੁਰ ਬਣ ਗਏ। ਪਰ ਅਸੀਂ ਆਪਣੇ ਰਹਿਬਰਾਂ ਨੂੰ ਪਛਾਣ ਹੀ ਨਹੀਂ ਸਕੇ, ਸਮਝ ਹੀ ਨਹੀਂ ਸਕੇ। ਕਦੇ ਕਿਤੇ ਜਾਂਦੇ ਹਾਂ, ਕਦੇ ਕਦੇ ਧੱਕੇ ਖਾਂਦੇ ਹਾਂ, ਕਿਤੇ ਕਦੇ ਨਮਸਕਾਰ ਕਰਦੇ ਹਾਂ, ਕਦੇ ਕਿਤੇ ਡੰਡੌਤ ਕਰਦੇ ਹਾਂ। ਅਸੀਂ ਸਤਿਗੁਰੂ ਨੂੰ ਤਾਂ ਪਛਾਣਿਆ ਨਹੀਂ। ਰੱਬ ਕਿਵੇਂ ਮਿਲਣਾ, ਕਿੱਥੋਂ ਮਿਲਣਾ, ਕਿਵੇਂ ਪਾਇਆ ਜਾ ਸਕਦਾ, ਸਾਰੀ ਵਿਧੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੈ। ਬਾਹਰ ਭਗ ਭਟਕਣ ਦੀ ਜ਼ਰੂਰਤ ਨਹੀਂ, ਜਾਣ ਦੀ ਜ਼ਰੂਰਤ ਨਹੀਂ, ਹਿਰਦੇ ਦੇ ਵਿੱਚੋਂ ਹੀ ਰੱਬ ਦੇ ਦਰਸ਼ਨ ਹੋਣਗੇ। ਕਦੋਂ ਹੋਣਗੇ? ਜਦੋਂ ਬਾਣੀ ਨੂੰ ਪੜ੍ਹਾਂਗੇ, ਸਮਝਾਂਗੇ, ਵਿਚਾਰਾਂਗੇ। ਮੈਂ ਅੱਜ ਫੇਰ ਬੇਨਤੀ ਕਰਦੇ ਹਾਂ, ਜੋ ਕੱਲ੍ਹ ਵੀ ਕੀਤੀ ਸੀ, ਬਾਬਾ ਧੰਨਾ ਸਾਹਿਬ ਭਗਤ ਧੰਨਾ ਜੀ ਇਕੱਲੇ ਜੱਟਾਂ ਦੇ ਗੁਰੂ ਨਹੀਂ, ਉਹ ਪੂਰੀ ਮਨੁੱਖਤਾ ਦੇ, ਪੂਰੀ ਕਾਇਨਾਤ ਦੇ ਗੁਰੂ ਨੇ। ਪਰ ਅਸੀਂ ਮੋਹਰ ਲਾ ਕੇ ਬੈਠ ਗਏ, ਦਾਅਵਾ ਕਰਕੇ ਬੈਠ ਗਏ ਵੀ ਇਹ ਬਾਬਾ ਜੀ ਫਲਾਨਿਆਂ ਦੇ ਗੁਰੂ ਨੇ, ਭਗਤ ਧੰਨਾ ਜੀ ਜੱਟਾਂ ਦੇ ਨੇ, ਬਾਬਾ ਰਵਿਦਾਸ ਸਾਹਿਬ ਚਮਾਰਾਂ ਦੇ ਨੇ, ਸੈਣ ਜੀ ਨਾਈਆਂ ਦੇ ਨੇ ਅਤੇ ਕਬੀਰ ਸਾਹਿਬ ਜੁਲਾਹਿਆਂ ਦੇ ਨੇ। ਅਸੀਂ ਵੰਡ ਕੇ ਬੈਠ ਗਏ। ਪਰ ਨਹੀਂ ਗੁਰੂ ਪਿਆਰਿਓ, ਇਹਨਾਂ ਦੀ ਬਾਣੀ ਪੂਰੀ ਕਾਇਨਾਤ ਦੇ ਮਨੁੱਖਤਾ ਨੂੰ ਉਪਦੇਸ਼ ਦੇ ਰਹੀ ਹੈ, ਸਾਰਿਆਂ ਲਈ ਸਾਂਝੀ ਹੈ। ਫੇਰ ਮੈਂ ਦੁਹਰਾ ਦਿਆਂ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਜੇ ਇਹਨਾਂ ਨੇ ਉਪਦੇਸ਼, ਇਹਨਾਂ ਸਤਿਗੁਰਾਂ ਮਹਾਂਪੁਰਖਿਆਂ ਨੇ ਉਪਦੇਸ਼ ਸਾਰਿਆਂ ਲਈ ਸਾਂਝਾ ਕੀਤਾ ਨਾ, ਕਿਸੇ ਵੀ ਧਰਮ ਦਾ, ਜਾਤ ਦਾ, ਗੋਤ ਦਾ ਮਨੁੱਖ ਕਿਉਂ ਨਾ ਹੋਵੇ, ਨਸਲ ਦਾ ਮਨੁੱਖ ਕਿਉਂ ਨਾ ਹੋਵੇ, ਜੇ ਉਪਦੇਸ਼ ਸਾਰਿਆਂ ਨੂੰ ਸਾਂਝਾ ਦੇ ਰਹੇ ਨੇ ਤਾਂ ਇਹ ਸਾਰਿਆਂ ਦੇ ਸਤਿਗੁਰ ਹੋਏ, ਇਕੱਲੇ ਸਾਡੇ ਨਹੀਂ। ਇਸ ਕਰਕੇ ਆਓ ਸਤਿਗੁਰਾਂ ਦੀ ਬਾਣੀ ਨੂੰ ਪੜ੍ਹੀਏ, ਸਮਝੀਏ, ਵਿਚਾਰੀਏ, ਆਪਣੇ ਜੀਵਨ ਦਾ ਗਹਿਣਾ ਬਣਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ।